ਤੁਸੀਂ ਦੇਖ ਲਓ 33000 ਏਕੜ ਜ਼ਮੀਨ 24000 ਕੇ ਕਿਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ ਕੱਲੇ ਲੁਧਿਆਣੇ ਨਹੀਂ ਜਲੰਧਰ ਵੀ 35000 ਕਿੱਲੇ ਦਾ ਫੈਸਲਾ ਕਰ ਲਿਆ ਅਮਰਸਰ ਵੀ ਕਰ ਲਿਆ ਪਟੰਡਾ ਵੀ ਕਰ ਲਿਆ ਇਹ ਸਿਰਫ ਇੱਕ ਅਫਵਾਹ ਫੈਲਾ ਰਹੇ ਨੇ ਪਹਿਲਾਂ ਕੀ ਹੁੰਦਾ ਸੀ ਨਾ ਸਰਕਾਰ ਕੋਲੇ ਕਾਗਜ਼ ਆਉਂਦਾ ਸੁਖਵੀਰ ਬਾਦਲ ਕੋਲੇ ਆ ਗਿਆ ਵੀ ਮਾਸਟਰ ਪਲਾਨ ਹੈ ਜੀ ਇਹ ਅੱਛਾ ਜੀ ਕੀ ਹੈ ਜੀ ਇਹ ਬੀਜੀ ਪਟਿਆਲੇ ਇਥੋਂ ਜੀਰਕਪੁਰ ਤੋਂ ਪਾਇਆ ਪਟਿਆਲਾ ਫਿਰ ਨਾਰਥ ਬਾਈਪਾਸ ਕਰਕੇ ਨਾ ਜਿ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਂ। ਹੁਣ ਸੁਖਵੀਰ ਬਾਲ ਕੋਲੇ ਆ ਗਿਆ। ਸੁਖਵੀਰ ਬਾਲ ਨੇ ਓਕੇ ਕਰਤਾ। ਤੁਹਾਨੂੰ ਤਾਂ ਨਹੀਂ ਪਤਾ ਨਾ ਅਜੇ ਤੱਕ। ਹੁਣ ਨੂੰ ਨਹੀਂ ਪਤਾ ਜੀ ਦੀ ਜ਼ਮੀਨ ਐ। ਵੀ ਉਧਰ ਓਕੇ ਹੋ ਗਿਆ। ਆਪ ਸਾਨੂੰ ਵੀ ਪਤਾ ਲੱਗ ਗਿਆ। ਆਪਸਰਾ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ-ਜਿੱਥੋਂ ਤੂੰ ਜਾਣਾ ਐ। ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਜੀ ਤੇ 50 ਲੱਖ ਦੇ ਜਾਂਦੇ ਨੇ। ਗੋਹਾ ਲੈ ਲਾਂਗੇ ਉਧਰ। ਵੇਚ ਦਿੰਨੇ ਵੇਚਤੀ ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾਂ ਤਾਂ ਸਰਕਾਰ ਨੇ ਉਹੀ ਜ਼ਮੀਨ ਆਵਦੇ ਹੀ ਅਫਸਰਾਂ ਤੋਂ ਆਵਦੇ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚੁਕਾਇਰ ਕੀਤੀ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ 1 ਕਰੋੜ ਰੁਪਏ ਕਿੱਲਾ ਲਵਾਂਗੇ ਅਸੀਂ ਜੇ 100 ਕਿੱਲੇ ਤੁਸੀਂ ਕੜਾਉਣੀ ਐ 100 ਕਰੋੜ ਦਿਓ ਥੋੜੀ ਜ਼ਮੀਨ ਕਢ ਦਾਂਗੇ ਤੇ ਬਾਕੀ ਕਿਸਾਨ ਇਕੱਲੇ ਖੇਤੀ ਦੇ ਯੋਗ ਰਹਿ ਜਾਣਗੇ ਫਿਰ ਉਹਨਾਂ ਦੀ ਆਮਦਨ ਨਹੀਂ ਬਦੂਗੀ ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜੂਗੀ ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਐ ਦਿਓ ਨਾ ਦਿਓ ਅਕਵਾਇਰ ਨਹੀਂ ਹੋ ਰਹੀ ਨਾ ਜੀ ਕਰਨੀ ਐ ਤਾਂ ਤੁਸੀਂ ਕੀਤੀ ਕਰਦੇ ਰੱਖ ਲੋ ਦੂਜਾ ਲੈਂਡ ਪੂਲਿੰਗ ਦੇ ਵਿੱਚ ਜਿਤ ਜ਼ਮੀਨ ਦੇਤੀ ਇੱਕ ਏਕੜ ਦੇ ਬਦਲੇ ਹਜ਼ਾਰ ਗਜ ਦਾ ਰਹਿਸ਼ੀ ਪਲਾਟ ਕਿ ਤੁਸੀਂ ਪੰਜ ਪੰਜ ਗਜ ਦੀ ਦੋ ਵੀ ਲੈ ਸਕਦੇ ਹੋ 2.5 250 ਗਜ ਦੇ ਚਾਰ ਵੀ ਲੈ ਸਕਦੇ ਹੋ ਤੇ 200 ਗਜ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਜਿਹੜੇ ਸ਼ੋਰੂਮ ਬਣਨਗੇ 200 ਗਜ ਦਾ ਸ਼ੋਰੂਮ ਇੱਕ ਕਮਰਸ਼ੀਅਲ ਤੇ ਜੇ ਇਸ ਫਰਜ ਕਰ ਲਓ 1 ਕਰੋੜ ਮੈਂ ਕਰੋੜ ਰੁਪਇਆ ਫਰਜ ਕਰਦਾ ਕੀਮਤਾਂ ਤਾਂ ਜ਼ਿਆਦਾ ਹੋਣਗੀਆਂ 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ 1000 ਗਜ ਦਾ ਪਲਾਟ ਮਿਲੂਗਾ 30000 ਇੱਕ ਗਾਜ ਦੀ ਕੀਮਤ ਤਾਂ ਘੱਟਾ ਉਹਦੀ ਕੀਮਤ 3 ਕਰੋੜ ਰੁਪਏ ਪਲੱਸ ਜਿਹੜਾ 200 ਗਾਜ ਵਾਲਾ ਉਹਦੀ ਉਹਦੀ ਘੱਟੋ ਘੱਟ 50000 ਤੋਂ 60000 ਸਵਾ ਕਰੋੜ ਹੋ ਗਏ ਮਨ ਸਵਾ 4 ਕਰੋੜ ਰੁਪਏ ਹੋ ਗਏ ਆਪਣੇ ਕੋਲੇ ਰੱਖਣਾ ਤੇ ਸ਼ੋਅਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ ਰੱਖ ਸਕਦੇ ਹਾਂ ਕਿਸੇ ਨੂੰ ਵੇਚਣਾ ਚਾਹੁੰਦੇ ਹੋ ਵੇਚ ਸਕਦੇ ਹਾਂ ਠੀਕ ਹੈ ਨਹੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ ਵੀ ਦੇ ਸਕਦੇ ਕੋਈ ਗੱਲ ਨਹੀਂ ਅਸੀਂ ਜੈਸੀ ਨਹੀਂ ਦੇਣੀ ਜੇ ਤੁਸੀਂ ਖੇਤੀਓ ਕਰ ਨਹੀਂ ਕਰ ਲੋ ਪਰ ਘੱਟੂ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ ਸੀਵਰੇਜ ਪਾ ਕੇ ਲਾਈਟਾਂ ਲਾ ਕੇ ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ